ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ, ਸਰਦਾਰ ਜਗਜੀਤ ਸਿੰਘ ਡੱਲੇਵਾਲ ਤੇਰੀ ਸੋਚ ਤੇ।
ਸਮਾਂ ਪੈਣ ਦਿਓ, ਮੈਂ ਵਾਅਦਾ ਕਰਦਾ ਦੋ ਚਾਰਾਂ ਦਿਨਾਂ ਦੇ ਵਿੱਚ ਹੀ ਬੱਚੇ ਤਾਂ ਸਾਡੇ ਨਾਲ ਆ ਕੇ ਬੈਠਣਗੇ।
ਹੂੰ।
ਸਾਡੇ ਆਪਦੇ ਬੱਚੇ, ਆਪਦੇ ਪਿੰਡਾਂ ਦੇ ਬੱਚੇ ਆ, ਕਿਹੜਾ ਬਗਾਨੇ ਆ?
ਜੀ। ਜੀ।
ਉਹਨਾਂ ਦੀ ਤਨਖਾਹ ਵੀ ਜਿਹੜੀ ਆ ਘੱਟੋ ਘੱਟ ਮਿਨੀਮਮ ਪ੍ਰਾਈਜ਼ ਆ ਜਿਹੜਾ ਜਿਹੜਾ ਡੀਸੀ ਸਾਹਿਬ ਦੇ ਆਰਡਰ ਦੇ ਵਿੱਚ, ਜਿਹੜੇ ਕਾਨੂੰਨ ਦੇ ਆਰਡਰਾਂ ਦੇ ਵਿੱਚ ਆਉਂਦਾ, ਘੱਟੋ ਘੱਟ ਸੋਲਾਂ ਤੋਂ ਲੈ ਕੇ ਅਠਾਰਾਂ ਹਜ਼ਾਰ ਰੁਪਏ ਤੋਂ ਤਨਖਾਹ ਸ਼ੁਰੂ ਹੁੰਦੀ ਹੈ ਜੀ ਉਹਨਾਂ ਦੀ।
ਹੂੰ। ਹੂੰ। ਹੂੰ।
ਜੇ ਟੂਲ ਪਲਾਜ਼ਾ ਬੰਦ ਰਹਿੰਦਾ ਤੇ ਅੱਧੀ ਤਨਖਾਹ ਦੇਣੀ ਪੈਂਦੀ ਹੈ।
ਠੀਕ ਹੈ ਜੀ। ਅੱਛਾ ਜੀ।
ਟੂਲ ਦੀ ਕੋਈ ਵੀ ਸੁਵਿਧਾ ਹੈ ਨਹੀਂ ਕਿ ਮੈਂ ਤੁਹਾਨੂੰ ਕਿਹੜੀਆਂ ਕਿਹੜੀਆਂ ਗਿਣਾਵਾਂ, ਇਹ 'ਚ ਅੱਠ ਨੌ ਸ਼ਰਤਾਂ, ਉਹ ਕੋਈ ਵੀ ਨਹੀਂ ਇਹ ਪੂਰੀਆਂ ਕਰਦਾ। ਸੜਕ ਦੇ ਉੱਪਰ ਪਾਣੀ ਖੜਾ, ਜਿੱਥੇ ਖੁਦ ਬੈਠੇ ਉੱਥੇ ਪਾਣੀ ਖੜਾ, ਉੱਥੇ ਨਿਕਾਸੀ ਦਾ ਕੋਈ ਹੈ ਨਹੀਂਗਾ ਸਿਸਟਮ ਹੈ ਨਹੀਂਗਾ।
ਜੀ।
ਠੀਕ ਹੈ ਜੀ।
ਜੀ।
ਫਿਰ ਕੋਈ ਇਹਨਾਂ ਨੇ ਬੋਰਡ ਨਹੀਂ ਲਾਇਆ ਵੀ ਪੁਲ ਦੇ ਉੱਤੇ ਕੋਈ ਬੋਰਡ ਹੀ ਲਾਇਆ ਵੀ ਖਤਰਾ ਭਾਈ, ਜਾਂ ਥੋੜ੍ਹਾ ਜਿਹਾ ਹੌਲੀ ਚੱਲੋ ਜਾਂ ਆਹ ਗੱਲਬਾਤ ਆ, ਕੁਛ ਨਹੀਂ ਲਾਇਆਗਾ, ਕਿਉਂਕਿ ਉਹ ਲਾਉਂਦੇ ਤਾਂ ਆਪਦੀ ਚੋਰੀ ਫੜੀ ਦੀ ਆ।
ਹੂੰ।
ਕੋਈ ਇਹਨਾਂ ਨੇ ਇੱਕ ਸੜਕ ਦੀ ਸਫਾਈ ਨਹੀਂ ਕਰਾਈ। ਕਰਨਾ ਚਾਹੁੰਦੇ ਉਹ ਅੱਜ ਤੱਕ ਨਾ ਸਿੱਧੂਪੁਰ ਜਥੇਬੰਦੀ ਨੇ ਅੱਜ ਤੱਕ ਲਈ ਆ ਤੇ ਨਾ ਲੈਣੀ ਆ।
ਹੂੰ।
ਕੋਈ ਬੰਦਾ ਸਾਬਤ ਕਰ ਦੇ ਤੇ ਮੈਂ ਕਹਿੰਦਾ ਵੀ ਅਸੀਂ ਆਪਦਾ ਪਰਿਵਾਰ ਲੈ ਕੇ ਚੜਾਂਗੇ।
ਹੂੰ।
ਕੋਈ ਬੰਦਾ ਸਾਡੇ ਕੰਨੀ ਉਂਗਲ ਕਰ ਦੇ ਵੀ ਜੇ ਕਿਸੇ ਤੋਂ ਚਾਹ ਦਾ ਕੱਪ ਵੀ ਪੀਤਾ ਹੋਵੇ, ਅਸੀਂ ਗੁਰੂ ਘਰ ਚੜਾਂਗੇ।
ਹੂੰ। ਜੀ। ਹੂੰ। ਦੋਸਤੋ, ਸਾਡੇ ਨਾਲ ਅੱਜ ਭਾਰਤੀ ਕਿਸਾਨ ਯੂਨੀਅਨ ਦੇ ਜਿਹੜੇ ਆਗੂ ਆ ਉਹ ਜੁੜੇ ਆ ਤੇ ਲੋਕ ਆ ਜਿਹੜੇ ਸੋਸ਼ਲ ਮੀਡੀਆ ਤੇ ਜਦੋਂ ਖਬਰਾਂ ਚੱਲਦੀਆਂ ਹਨ ਟੋਲ ਪਲਾਜ਼ੇ ਦੇ ਸੰਬੰਧ ਦੇ ਵਿੱਚ, ਤਾਂ ਉਹ ਬੜਾ ਕਿੰਤੂ ਪਰੰਤੂ ਕਰਦੇ ਆ ਕਿ ਜਿਹੜੇ ਕਿਸਾਨ ਆ ਇਹ ਵਿਕ ਜਾਂਦੇ ਆ, ਤੀਜੇ ਕੁ ਦਿਨ ਧਰਨਾ ਲਾ ਲੈਂਦੇ ਆ। ਸਾਨੂੰ ਵੀ ਬਹੁਤ ਜਿਹੜੇ ਲੋਕ ਆ ਸਵਾਲ ਕਰਦੇ ਆ ਵੀ ਇਹ ਕਿਸਾਨ ਕਰ ਕੀ ਰਹੇ ਆ, ਤੇ ਆਪਾਂ ਕਿਸਾਨ ਆਗੂ ਤੋਂ ਜਾਣਾਂਗੇ ਕਿ ਇਹ ਪੂਰਾ ਮਾਮਲਾ ਕੀ ਆ, ਵੀ ਜਿਹੜਾ ਧਰਨਾ ਇਹ ਕਦੇ ਲਾ ਦਿੰਦੇ ਕਦੇ ਚੁਕਾ ਦਿੰਦੇ, ਤੇ ਲੋਕਾਂ ਦੇ ਜਿਹੜੇ ਸਵਾਲ ਆ ਉਹਦਾ ਜਵਾਬ ਲਵਾਂਗੇ। ਹਾਂਜੀ ਬਾਈ ਜੀ, ਤੁਹਾਡਾ ਨਾਮ ਕੀ ਹੈ ਜੀ?
ਸਭ ਤੋਂ ਪਹਿਲਾਂ ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਤੁਹਾਡੇ ਚੈਨਲ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, Lok Azad Tv ਜੋ ਚੈਨਲ ਆ, ਤੁਸੀਂ ਤੁਹਾਡੀਆਂ ਖਬਰਾਂ ਬਹੁਤ ਦੇਸ਼ ਦੁਨੀਆ ਤੇ ਲੋਕਾਂ ਤੱਕ ਪਹੁੰਚਾਉਂਦੇ ਹੋ, ਜੋ ਸੱਚ ਝੂਠ ਦਾ ਨਿਤਾਰਾ ਕਰਦੇ ਹੋ। ਮੇਰਾ ਨਾਂ ਜੀ ਗੁਰਪ੍ਰੀਤ ਸਿੰਘ ਸੰਧੂ, ਪਿੰਡ ਮੇਰਾ ਜੀ ਜੰਮੂਆਣਾ। ਮੈਂ ਬਰੀ ਵਾਲੇ ਬਲਾਕ ਦਾ ਜੀ ਸੀਨੀਅਰ ਮੀਤ ਪ੍ਰਧਾਨ ਤੇ ਪ੍ਰੈਸ ਸਕੱਤਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਛਤਰ ਛਾਇਆ ਦੇ ਹੇਠ ਅਸੀਂ ਕੰਮ ਕਰ ਰਹੇ ਹਾਂ, ਜੋ ਸਿੱਧੂਪੁਰ ਜਥੇਬੰਦੀ ਹੈ ਜੀ, ਗੈਰ ਰਾਜਨੀਤਿਕ ਮੋਰਚਾ ਜਿਹੜਾ ਸਾਡਾ ਜੀ ਜਥੇਬੰਦੀ ਹੈ।
ਜੀ। ਤੇ ਪ੍ਰਧਾਨ ਜੀ, ਅੱਜ ਤੁਸੀਂ ਫੇਰ ਜਿਹੜਾ ਧਰਨਾ ਜਿਹੜਾ ਲਗਾ ਕੇ ਟੋਲ ਪਲਾਜ਼ਾ ਪੱਕੇ ਤੌਰ ਤੇ ਬੰਦ ਕਰ ਦਿੱਤਾ, ਤੇ ਤੁਸੀਂ ਦਸ ਕੁ ਦਿਨ ਪਹਿਲਾਂ ਵੀ ਜਿਹੜਾ ਟੋਲ ਪਲਾਜ਼ਾ ਬੰਦ ਕਰਾਉਣਾ ਚਾਹਿਆ ਸੀ, ਉਸ ਦਿਨ ਤੁਹਾਡੀ ਮੀਟ ਡੀਸੀ ਸਾਹਿਬ ਨਾਲ ਮੀਟਿੰਗ ਹੋਈ ਸੀ, ਫੇਰ ਚੱਲ ਪਊਗਾ ਕਿ ਇਹਦਾ ਤੁਸੀਂ ਸਪਸ਼ਟੀਕਰਨ ਦਿਓ ਜੀ।
ਸਪਸ਼ਟੀਕਰਨ ਪੱਤਰਕਾਰ ਸਾਹਿਬ, ਤੁਸੀਂ ਬਹੁਤ ਵਧੀਆ, ਬੜਾ ਹੀ ਵਧੀਆ ਨਿੱਜੀ ਸਵਾਲ ਕੀਤਾ, ਜਿਹੜਾ ਮੇਰੇ ਮਨ ਦਾ ਸਵਾਲ ਸੀ ਤੁਸੀਂ ਉਹੀ ਕੀਤਾ। ਕੁਦਰਤੀ ਸੱਚੇ ਪਾਤਸ਼ਾਹ ਦੇ ਹੁਕਮ ਨਾਲ ਮਨ ਦੇ ਲੋਕਾਂ ਦੇ ਜਿਹੜੇ ਵਲਵਲੇ ਉਹ ਅਸੀਂ ਦੂਰ ਕਰ ਦਿੰਨੇ ਆ। ਜਦੋਂ ਅਸੀਂ ਤੁਹਾਨੂੰ ਪਿਛਲੀ ਗੱਲ ਤੋਂ ਥੋੜ੍ਹਾ ਜਿਹਾ ਪਿੱਛੇ ਲੈ ਕੇ ਜਾਣਾ, ਤੁਹਾਨੂੰ ਮੈਂ ਸ਼ੁਰੂ ਕਰਦਾ ਗੱਲ ਮੈਂ। ਜਦੋਂ ਅਸੀਂ ਪਹਿਲਾਂ ਦੋ ਢਾਈ ਸਾਲ ਪਹਿਲਾਂ ਧਰਨਾ ਲੱਗਿਆ ਸੀ ਇੱਥੇ, ਠੀਕ ਹੈ ਜੀ, ਉਹ ਧਰਨਾ ਕਿਉਂ ਲੱਗਿਆ ਸੀ ਉਹਦਾ ਮੈਂ ਕਾਰਨ ਦੱਸਦਾ। ਉਦੋਂ ਸਰਦਾਰ ਗੁਰਵੰਤ ਸਿੰਘ ਸਰਪੰਚ ਸੀਗੇ ਝੜੇਵਾਨ ਦੇ, ਠੀਕ ਹੈ ਜੀ।
ਜੀ। ਜੀ।
ਇੱਕ ਸੀ ਗੁਰਪ੍ਰੀਤ ਸਿੰਘ ਫੌਜੀ ਖੋਖਰ ਦਾ ਸਰਪੰਚ।
ਜੀ। ਜੀ।
ਮਾਨਯੋਗ ਦੋਨੇ ਸਰਪੰਚ ਸਾਡੇ ਕੋਲੇ ਆਏ, ਨਾਲ ਜਥੇਬੰਦੀ ਦੇ ਬੰਦੇ ਲੈ ਕੇ ਆਏ, ਆਗੂ ਲੈ ਕੇ ਆਏ।
ਜੀ। ਜੀ।
ਉਹ ਕਹਿੰਦੇ ਜੀ ਸਾਡੀ ਬੇਨਤੀ ਇਹ ਆ ਪ੍ਰਧਾਨ ਜੀ, ਜੇ- ਜਿਹੜੇ ਪਿੰਡ ਆ ਸਾਡੇ ਦੋਨੇ ਚੜ੍ਹੇਵਾਨ ਤੇ ਖੋਖਰ, ਇਹ ਪੰਜ ਸੱਤ ਕਿਲੋਮੀਟਰ ਚ ਆਉਂਦੇ ਆ, ਤੇ ਪਲੀਜ਼ ਜੇ ਤੁਸੀਂ ਸਾਡੀ ਮਦਦ ਜ਼ਰੂਰ ਕਰੋ ਵੀ ਸਾਡੇ ਪਿੰਡ ਜਿਹੜੇ ਫ੍ਰੀ ਕੀਤੇ ਜਾਣ।
ਜੀ। ਹੂੰ। ਹੂੰ। ਹੂੰ।
ਇਹਦੇ ਮੈਨੇਜਰ ਸਾਹਿਬ ਬੈਠੇ ਸੀ, ਪਟੇਲ ਸਾਹਿਬ ਵੱਜਦੇ ਆ, ਉਹਨਾਂ ਦੇ ਨਾਲ ਇੱਕ ਸਾਡੀ ਸਤਿਕਾਰਯੋਗ ਪਤਾ ਨਹੀਂ ਮਾਤਾ ਜੀ ਵੀ ਸੀਗੇ, ਆਂਟੀ ਜੀ ਸੀਗੇ, ਉਹ ਮੈਨੂੰ ਨਹੀਂ ਪਤਾ ਉਹਨਾਂ ਦੀ ਧਰਮ ਪਤਨੀ ਜਾਂ ਉਹਨਾਂ ਦੇ ਕੌਣ ਸੀਗੇ ਜਾਂ ਕੋਈ ਕੋਈ ਵੀ ਸੀਗੇ ਰਿਸ਼ਤੇ ਚੋਂ, ਨਾਲ ਉਹ ਵੀ ਸੀਗੇ ਸਤਿਕਾਰਯੋਗ।
ਹੂੰ। ਹੂੰ। ਹੂੰ।
ਠੀਕ ਹੈ ਜੀ। ਅਸੀਂ ਆ ਕੇ ਉਹਨਾਂ ਨੂੰ ਬੇਨਤੀ ਕੀਤੀ, ਪਰ ਉਹ ਕਹਿੰਦੇ ਅਸੀਂ ਨਹੀਂ ਕੋਈ ਪਿੰਡ ਫ੍ਰੀ ਕਰ ਸਕਦੇ।
ਹੂੰ।
ਜਿਵੇਂ ਇੱਕ ਪੰਜਾਬੀ ਦੀ ਕਹਾਵਤ ਆ ਜੀ, ਜੱਟ ਉਹ ਆਂਹਦੇ ਵੀ ਗੰਨਾ ਨਹੀਂ ਦਿੰਦਾ ਤੇ ਭੇਲੀ ਦੇ ਦਿੰਦਾ।
ਹੂੰ।
ਇਹ ਉਹ ਉਹ ਬੰਦੇ ਨੇ ਕੀਤੀ, ਪਟੇਲ ਨੇ ਕੀਤੀ।
ਹੂੰ।
ਵੈਸੇ ਉਹ ਲਾਲਿਆਂ ਦਾ ਦਿਮਾਗ ਤਾਂ ਬਹੁਤ ਜ਼ਿਆਦਾ ਹੁੰਦਾ, ਪਤਾ ਨਹੀਂ ਉਹਦੀ ਕੀ, ਜਦੋਂ ਆਂਹਦੇ ਹੁੰਦੇ ਆ ਪ੍ਰਮਾਤਮਾ ਨਾ ਲੱਤ ਮਾਰਦਾ ਨਾ ਘਸੁੰਨ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ।
ਹੂੰ। ਜੀ।
ਫਿਰ ਸਾਨੂੰ ਉਸ ਵਿਰੋਧ ਦੇ ਵਿੱਚ ਆ ਕੇ ਉਹਨਾਂ ਦੀ ਜਥੇਬੰਦੀ ਦੀ ਗੱਲ ਮੰਨਣੀ ਪਈ, ਸਾਨੂੰ ਸੁਣਨੀ ਪਈ।
ਹੂੰ। ਜੀ।
ਜਥੇਬੰਦੀ ਦੇ ਆਗੂ ਨਾਲ ਆਏ ਸੀ, ਦੋਨਾਂ ਸਰਪੰਚਾਂ ਦੀ ਗੱਲ ਸੁਣਨੀ ਪਈ।
ਹੂੰ।
ਅਸੀਂ ਉਸ ਗੱਲ ਨੂੰ ਮੁੱਖ ਰੱਖ ਕੇ ਤੇ ਅਸੀਂ ਟੂਲ ਪਲਾਜ਼ਾ ਬੰਦ ਕਰ ਦਿੱਤਾ।
ਜੀ।
ਠੀਕ ਹੈ ਜੀ। ਮੁੜ ਕੇ ਕਾਰਨ ਇਹ ਹੋਇਆ ਵੀ ਕਾਫੀ ਲੰਮਾ ਸਮਾਂ ਟੂਲ ਪਲਾਜ਼ਾ ਬੰਦ ਰਿਹਾ।
ਜੀ।
ਠੀਕ ਹੈ ਜੀ। ਕਾਫੀ ਲੰਮਾ ਸਮਾਂ ਟੂਲ ਪਲਾਜ਼ਾ ਬੰਦ ਹੋਣ ਦੇ ਬਾਵਜੂਦ ਇੱਕ ਦਿਨ ਸਾਡੇ ਮਾਣਯੋਗ ਸਰਦਾਰ ਜਗਜੀਤ ਸਿੰਘ ਜੀ, ਸਾਡੇ ਸੂਬਾ ਪ੍ਰਧਾਨ, ਅਚਾਨਕ ਕਿਤੇ ਹਰਿਆਣੇ ਦੇ ਵਿੱਚੋਂ ਮੰਨੂ ਕੁਹਾੜ ਦੇ ਨਾਲ ਮੀਟਿੰਗ ਕਰਕੇ ਆਉਂਦੇ ਸੀਗੇ।
ਹੂੰ। ਹੂੰ। ਹੂੰ।
ਉਹ ਘੱਟੋ ਘੱਟ ਲਗਭਗ, ਮੈਂ ਝੂਠ ਨਾ ਮਾਰਦਾ ਹੋਵਾਂ ਤਾਂ ਘੱਟੋ ਘੱਟ ਗਿਆਰਾਂ ਵਜੇ ਦੇ ਸਮੇਂ ਤੋਂ ਮਗਰੋਂ ਟੱਪੇ ਆ, ਗਿਆਰਾਂ ਦੇ ਤੇ ਬਾਰਾਂ ਦੇ ਵਿੱਚ ਵਿੱਚ ਲਗਭਗ।
ਹੂੰ। ਹੂੰ।
ਉਹਨਾਂ ਨੇ ਦੇਖਿਆ ਵੀ ਬੰਦੇ ਤਾਂ ਸਿਰਫ ਹੀ ਚਾਰ ਚਾਰ ਪੰਜ ਬੈਠੇ ਆ।
ਹੂੰ।
ਠੀਕ ਹੈ ਜੀ। ਤਿੰਨ ਕੁ ਬੰਦੇ ਬੈਠੇ ਆ, ਦੋ ਕੁ ਬੰਦੇ ਪਏ ਆ।
ਹੂੰ।
ਉਹਨਾਂ ਨੇ ਫਿਰ ਸਾਡੇ ਨਾਲ ਵਾਸਤਾ ਕੀਤਾ, ਵਾਰਤਾ ਕੀਤੀ, ਫੋਨ ਤੇ ਵੀ ਗੱਲ ਕੀਤੀ ਬਕਾਇਦਾ।
ਹੂੰ।
ਮੁੜ ਕੇ ਉਹ ਆਏ ਇੱਥੇ, ਉਹਨਾਂ ਨੇ ਪਹਿਲਾਂ ਸਾਡੇ ਨਾਲ ਮੀਟਿੰਗ ਕੀਤੀ।
ਹੂੰ। ਜੀ।
ਉਹ ਕਹਿੰਦੇ ਜੀ ਤੁਸੀਂ ਬੱਲਿਆ, ਮੈਂ ਕਿਸੇ ਦੇ ਬੱਚਿਆਂ ਦੇ ਸਿਰ ਨਹੀਂ ਪੜਵਾਉਣੇਗੇ, ਮੈਂ ਲਾਂਭਾ ਆਪਦੇ ਸਿਰ ਨਹੀਂ ਲੈਣਾ।
ਹੂੰ।
ਜਦੋਂ ਕੋਈ ਹਾਦਸਾ ਹੋ ਗਿਆ ਤੇ ਅਗਲੇ ਆਖਣਗੇ ਡੱਲੇਵਾਲ ਸਾਹਿਬ ਨੇ ਇਹ ਟੂਲ ਪਲਾਜ਼ਾ ਬੰਦ ਕਰਾਇਆ ਸੀ, ਕਿਉਂਕਿ ਉਹਨਾਂ ਦੀ ਛਤਰ ਛਾਇਆ ਹੇਠ ਇਹ ਬੰਦ ਹੋਇਆ ਸੀ।
ਹੂੰ। ਜੀ। ਜੀ।
ਠੀਕ ਹੈ ਜੀ। ਤੇ ਉਹਨਾਂ ਨੇ ਕਿਹਾ ਵੀ ਜੇ ਤਾਂ ਤੁਹਾਡੀ ਗਿਣਤੀ ਤੁਸੀਂ ਚਾਲੀ ਤੋਂ ਪੰਜਾਹ ਬੰਦੇ ਰੱਖ ਸਕਦੇ ਹੋ, ਠੀਕ ਹੈ ਜੀ, ਫਿਰ ਤਾਂ ਤੁਸੀਂ ਇਹਨੂੰ ਬੰਦ ਰੱਖੋ, ਤੇ ਨਹੀਂ ਦੱਸੋ ਤੁਸੀਂ ਵੀ ਨਹੀਂ ਰੱਖ ਸਕਦੇ, ਤੁਹਾਡੇ ਹੱਥ ਖੜੇ ਤਾਂ ਤਾਂ ਦੱਸ ਦਿਓ।
ਜੀ। ਹੂੰ।
ਤੇ ਉਦੋਂ ਸਾਡੇ ਸਤਿਕਾਰਯੋਗ ਸਾਰੇ ਹੀ ਬਹੁਤ ਮਿਹਨਤਕਸ਼ ਲੋਕ ਆ, ਸਾਰੇ ਹੀ ਸਾਡੇ ਜਥੇਬੰਦੀ ਦੇ ਬਹੁਤ ਮਿਹਨਤਕਾਰ ਆਗੂ ਆ।
ਹੂੰ।
ਮੈਂ ਕਿਹਦੇ ਕਿਹਦਾ ਨਾਂ ਲਵਾਂ, ਮੈਂ ਮਾਫੀ ਚਾਹੁੰਦਾ, ਸਾਰਿਆਂ ਦਾ ਨਾਂ ਨਹੀਂ ਲੈ ਸਕਦਾ। ਠੀਕ ਹੈ ਜੀ। ਉਦੋਂ ਸਰਦਾਰ ਨਿਰਮਲ ਸਿੰਘ ਸਰਸਾ ਜਾਣੇ ਸਾਡੇ ਨਾਲ ਹੁੰਦਾ ਸੀ।
ਹੂੰ।
ਉਹ ਕਹਿੰਦੇ ਪ੍ਰਧਾਨ ਜੀ ਕੋ ਹਾੜੀ ਦਾ ਸੀਜ਼ਨ ਆਉਂਦਾ ਜੀ, ਲੋਕਾਂ ਨੇ ਕੰਮਕਾਰ ਕਰਨੇ, ਕੋਈ ਟਰਾਲੀ ਦੀ ਜਾਲੀ ਲਾ ਰਿਹਾ ਜੀ, ਤੂੜੀ ਦਾ ਸੀਜ਼ਨ ਆ ਗਿਆ ਜੀ, ਹਾੜੀ ਦਾ ਆ ਗਿਆ, ਹਾਂਜੀ, ਵੀ ਕੁਛ ਕਰ ਰਿਹਾ, ਕੋਈ ਟਰੈਕਟਰ ਰਿਪੇਅਰ ਕਰਾ ਰਿਹਾ, ਕੋਈ ਕੰਬਾਈਨ ਕਰਾ ਰਿਹਾ।
ਹੂੰ। ਹੂੰ।
ਉਹ ਕਹਿੰਦੇ ਫਿਰ ਤੁਸੀਂ ਕੀ ਚਾਹੁੰਦੇ ਹੋ, ਜੇ ਤੁਸੀਂ ਇੰਨੀ ਗਿਣਤੀ ਨਹੀਂ ਦੇ ਸਕਦੇ ਤਾਂ ਫਿਰ ਟੂਲ ਪਲਾਜ਼ਾ ਇਹ ਤੁਸੀਂ ਸਹੀ ਢੰਗ ਨਾਲ ਬੰਦ ਨਹੀਂ ਕਰ ਰਹੇ, ਕਿਸੇ ਬੱਚੇ ਦਾ ਨੁਕਸਾਨ ਹੋ ਗਿਆ, ਲਾਂਭਾ ਮੇਰੇ ਸਿਰ ਆਊਗਾ, ਮੈਂ ਲਾਂਭਾ ਨਹੀਂ ਲੈਣਾ।
ਹੂੰ। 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 ਹੂੰ।
ਫਿਰ ਅਸੀਂ ਉਹਨਾਂ ਨਾਲ ਮੀਟਿੰਗ ਕੀਤੀ ਪਟੇਲ ਸਾਹਿਬ ਉਹਨਾਂ ਨਾਲ, ਠੀਕ ਹੈ ਜੀ, ਮੈਨੇਜਰ ਨਾਲ।
ਹੂੰ ਹੂੰ ਜੀ।
ਡੱਲੇਵਾਲ ਸਾਹਿਬ ਨੇ ਬੁਲਾ ਕੇ ਪਹਿਲਾਂ ਸਾਡੇ ਨਾਲ ਮੀਟਿੰਗ ਕੀਤੀ, ਉਹਨਾਂ ਵੀ ਤੁਹਾਨੂੰ ਕੀ ਚਾਹੀਦਾ। ਫਿਰ ਕੁਝ ਬੰਦਿਆਂ ਨੇ, ਜਥੇਬੰਦੀ ਦੇ ਆਗੂਆਂ ਨੇ, ਬੜੇ ਸੂਝਵਾਨ ਜਿਹੜੇ ਸਤਿਕਾਰਯੋਗ ਸੀਗੇ, ਉਹਨਾਂ ਨੇ ਆਗੂਆਂ ਨੇ ਸਾਨੂੰ ਕਿਹਾ, ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ, ਪ੍ਰਧਾਨ ਜੀ ਨੂੰ, ਸੂਬਾ ਪ੍ਰਧਾਨ ਨੂੰ ਕਿਹਾ ਵੀ ਪ੍ਰਧਾਨ ਜੀ ਤੁਸੀਂ ਐਂ ਕਰੋ ਵੀ ਇਹ ਦੋ ਪਿੰਡ ਨਹੀਂ ਫ੍ਰੀ ਕਰਦੇ ਸੀ ਤੇ ਇਹਨਾਂ ਨੂੰ ਪੁੱਛੋ ਹੁਣ ਕਿੰਨੇ ਪਿੰਡ ਫ੍ਰੀ ਕਰਦੇ ਆ। ਉਹ ਫਿਰ ਤੁਹਾਨੂੰ ਮੈਂ ਪਹਿਲਾਂ ਹੀ ਕਹਾਵਤ ਸੁਣਾਤੀ ਵੀ ਜੱਟ ਗੰਨਾ ਨਹੀਂ ਦਿੰਦਾ ਤੇ ਭੇਲੀ ਦੇ ਦਿੰਦਾ। ਉਹ ਆਂਹਦੇ ਤੁਸੀਂ ਦੱਸੋ ਕਿੰਨਾ ਏਰੀਆ ਚਾਹੁੰਦੇ, ਅਸੀਂ ਓਨਾ ਫ੍ਰੀ ਕਰ ਦਿੰਦੇ ਆ। ਉਹਨਾਂ ਦੀ ਮੰਨ ਕੇ ਜਿਹੜੀ ਠੱਗੀ ਠੋਰੀ ਆ ਪੰਜ ਸੱਤ ਪੰਜ ਛੇ ਲੱਖ ਰੁਪਏ ਦੀ ਉਹ ਬੰਦ ਹੋ ਚੁੱਕੀ ਸੀ, ਜੀਭ ਨਿਕਲ ਚੁੱਕੀ ਸੀ ਕੁੱਲ ਮਿਲਾ ਕੇ, ਠੀਕ ਹੈ ਜੀ। ਉਹਨਾਂ ਨੇ ਆਖਿਆ ਵੀ ਜਿਹੜਾ ਆਉਂਦਾ ਮੋਤੀ ਦਾ ਤੇਲ ਉਹਨਾਂ ਦੇ ਜੁੱਤੀ 'ਚ ਪਵਾ ਲਓ ਜੇ ਮਿਲਦਾ ਤਾਂ। ਉਹਨਾਂ ਨੇ ਆਖਿਆ ਜਿਹੜੇ ਆਉਂਦੇ ਮੋਤੀ ਦੇ ਅਫਸਰਾਂ ਅਫਸਰਾਂ ਨੂੰ ਮਹੀਨਾ ਦੇ ਕੇ ਲੀਡਰਾਂ ਲੂਡਰਾਂ ਨੂੰ ਜਿਹੜਾ ਕੋਈ ਪੰਜਾਹ ਸੱਠ ਹਜ਼ਾਰ ਨਿੱਤ ਦਾ ਬਚਦਾ ਉਹੀ ਕਿਹਾ, ਠੀਕ ਹੈ ਜੀ। ਉਹਨਾਂ ਨੇ ਫਿਰ ਦਸ ਕਿਲੋਮੀਟਰ ਦਾ ਏਰੀਆ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਹ ਗੱਲ ਨੂੰ ਮੁੱਖ ਰੱਖਦਿਆਂ ਹੋਇਆਂ ਸਾਡੀ ਸਹਿਮਤੀ ਲੈ ਕੇ ਸਾਰੇ ਆਗੂਆਂ ਦੀ, ਠੀਕ ਹੈ ਜੀ, ਸਾਰੇ ਆਗੂਆਂ ਦੀ ਵੱਡੇ ਛੋਟਿਆਂ ਦੀ ਸਹਿਮਤੀ ਲੈ ਕੇ ਉਹਨਾਂ ਨੇ ਇਹ ਗੱਲ ਕੀਤੀ ਵੀ ਦਸ ਕਿਲੋਮੀਟਰ ਦਾ ਏਰੀਏ ਦੇ ਵਿੱਚ ਕੋਈ ਵੀ ਪਿੰਡ ਆਉਂਦਾ, ਠੀਕ ਹੈ ਜੀ, ਉਹ ਪਿੰਡ ਦੀ ਪਰਚੀ ਨਹੀਂ ਲੱਗੂਗੀ, ਉਹਨੂੰ ਟੂਲ ਪਲਾਜ਼ਾ ਰਹਿਤ, ਪਰਚੀ ਰਹਿਤ ਹੋਊਗਾ।
ਜੀ ਜੀ ਜੀ, ਠੀਕ ਹੈ ਜੀ।
ਪਟੇਲ ਸਾਹਿਬ ਨੇ ਆਪ ਮੰਨਿਆ, ਸਾਨੂੰ ਲਿਖ ਕੇ ਦਿੱਤਾ, ਬਕਾਇਦਾ ਸਾਈਨ ਕੀਤੇ। ਉਹਨਾਂ ਦੇ ਦਫ਼ਤਰ ਦੇ ਵਿੱਚ ਬਹਿ ਕੇ ਸਾਨੂੰ ਚਾਹ ਪਾਣੀ ਪੁੱਛਣ ਲੱਗਿਆ ਸੀ। ਇਹ ਚਾਹ ਪਾਣੀ ਦਾ ਧੰਨਵਾਦ ਆ, ਨਾ ਅਸੀਂ ਚਾਹ ਪੀਣੀ ਆ ਨਾ ਪਾਣੀ ਪੀਣਾ। ਸਾਨੂੰ ਲਿਖਤੀ ਰੂਪ ਦੇ ਵਿੱਚ ਹੀ ਸਭ ਤੋਂ ਵੱਡਾ ਚਾਹ ਪਾਣੀ ਆ, ਲਿਖਤੀ ਰੂਪ ਦੇ ਵਿੱਚ ਪਟੇਲ ਸਾਹਿਬ ਤੋਂ ਲਿਆ, ਉਹਨਾਂ ਨੇ ਸਾਈਨ ਕੀਤੇ ਬਕਾਇਦਾ, ਸਾਡੇ ਕੋਲੇ ਅੱਜ ਵੀ ਲੈਟਰ ਪਿਆ ਜੀ ਉਹ, ਠੀਕ ਹੈ ਜੀ। ਤੇ ਫੇਰ ਅਸੀਂ ਇਹ ਚੱਕਿਆ ਸੀਗਾ, ਲੋਕਾਂ ਦੀ ਸ਼ੰਕਾ ਇਹ ਆ ਵੀ ਪਹਿਲਾਂ ਸਿੱਧੂਪੁਰ ਜਥੇਬੰਦੀ ਨੇ ਰੋਕਿਆ ਹੋਇਆ ਸੀਗਾ, ਬਾਅਦ ਚ ਪਤਾ ਨਹੀਂ ਕੋਈ ਲੈਣ ਦੇਣ ਕਰਕੇ ਪੈਸੇ ਪੂਸਿਆਂ ਦੀ ਕੋਈ ਲੈਣ ਦੇਣ ਹੋ ਗਿਆ, ਪਤਾ ਨਹੀਂ ਥੱਲੜਿਆਂ ਨੇ ਕਰ ਲਿਆ, ਪਤਾ ਨਹੀਂ ਸਰਦਾਰ ਜਗਜੀਤ ਸਿੰਘ ਨੇ ਤਾਂ ਉਹ ਕਰ ਲਿਆ, ਵੱਡਾ ਕੋਈ ਘਪਲਾ ਕਰ ਲਿਆ, ਠੀਕ ਹੈ ਜੀ, ਇਹ ਬੰਦ ਕਰ ਦਿੱਤਾ। ਇਹ ਮੈਂ ਫੇਰ ਦੁਬਾਰਾ ਦੱਸਣਾ ਚਾਹਣਾ, ਫੇਰ ਦੁਬਾਰਾ ਦੁਬਾਰਾ ਮੈਂ ਹੱਥ ਬੰਨ੍ਹ ਕੇ ਲੋਕਾਂ ਨੂੰ ਅਪੀਲ ਕਰਨਾ ਚਾਹਣਾ, ਭਰਾਵੋ ਅੱਜ ਤੱਕ ਨਾ ਸਿੱਧੂਪੁਰ ਜਥੇਬੰਦੀ ਨੇ ਅੱਜ ਤੱਕ ਇੱਕ ਦੁੱਕੀ ਲਈ ਆ ਤੇ ਨਾ ਲੈਣੀ ਆ। ਕੋਈ ਬੰਦਾ ਸਾਬਤ ਕਰ ਦੇ ਤੇ ਮੈਂ ਕਹਿੰਦਾ ਵੀ ਅਸੀਂ ਆਪਦਾ ਪਰਿਵਾਰ ਲੈ ਕੇ ਚੜਾਂਗੇ, ਕੋਈ ਬੰਦਾ ਸਾਡੇ ਕੰਨੀ ਉਂਗਲ ਕਰਦੇ ਵੀ ਜੇ ਕਿਸੇ ਤੋਂ ਚਾਹ ਦਾ ਕੱਪ ਵੀ ਪੀਤਾ ਹੋਵੇ ਅਸੀਂ ਗੁਰੂ ਘਰ ਚੜਾਂਗੇ ਪਰਿਵਾਰ ਲੈ ਕੇ ਆਪਦਾ।
ਜੀ,
ਮੈਂ ਇਸ ਗੱਲ ਦਾ ਦਾਅਵਾ ਕਰਦਾ।
ਤੇ ਡਕੌਂਦਾ ਜਥੇਬੰਦੀ ਨੇ ਅੱਜ ਤੋਂ ਤਕਰੀਬਨ ਡੇਢ ਮਹੀਨਾ ਪਹਿਲਾਂ ਜਿਹੜਾ ਪ੍ਰਸ਼ਾਸਨ ਦੇ ਨਾਲ ਹੀ ਸਹਿਮਤੀ ਕਰਕੇ ਤੇ ਉਹ ਟੋਲ ਪਲਾਜ਼ਾ ਚਾਲੂ ਕੀਤਾ ਸੀਗਾ। ਤੁਸੀਂ ਉਸ ਤੋਂ ਬਾਅਦ ਸ਼ਾਇਦ ਵੀਹ ਦਿਨਾਂ ਬਾਅਦ ਹੀ ਤੁਸੀਂ ਇਹ ਟੋਲ ਪਲਾਜ਼ਾ ਅੱਜ ਤੋਂ ਦਸ ਦਿਨ ਪਹਿਲਾਂ ਜਿਹੜਾ ਉਹ ਦੋ ਦਿਨ ਦੋ ਦਿਨ ਲਈ ਬੰਦ ਕਰਾਇਆ ਸੀਗਾ ਤੇ ਉਸ ਤੋਂ ਬਾਅਦ ਫਿਰ ਤੇ ਅੱਜ ਦਸਾਂ ਦਿਨਾਂ ਬਾਅਦ ਅੱਜ ਫਿਰ ਪੱਕੇ ਤੌਰ ਤੇ ਜਿਹੜਾ ਅੱਜ ਟੋਲ ਪਲਾਜ਼ਾ ਬੰਦ ਕਰ ਦਿੱਤਾ।
ਜੀ ਜੀ।
ਇਹ ਹੁਣ ਕੀ ਚੱਲੂਗਾ ਜਾਂ ਫਿਰ ਕੋਈ ਇਹ ਪਰਮਾਨੈਂਟ ਹੀ ਬੰਦ ਕਰਤਾ ਤੁਸੀਂ?
ਜਿਹੜੀ ਤੁਸੀਂ ਡਕੌਂਦਾ ਦੀ ਗੱਲ ਕਰਦੇ ਆ, ਉਹਨਾਂ ਦੀ ਗੱਲ ਸੁਣ ਲਓ ਜੀ। ਉਹ ਜਦੋਂ ਬੱਸ ਡਿੱਗੀ ਆ, ਨੌ ਮੌਤਾਂ ਹੋਈਆਂ ਪਿਛਲੀ ਵਾਰ, ਲਗਭਗ ਉਹਨਾਂ ਨੇ ਮੈਨੂੰ ਲੱਗਦਾ ਡੇਢ ਕੁ ਸਾਲ ਹੋ ਗਿਆ, ਡੇਢ ਪੌਣੇ ਦੋ ਸਾਲ ਪਹਿਲਾਂ ਬੱਸ ਡਿੱਗੀ ਸੀਗੀ ਤੇ ਉਹਨਾਂ ਨੇ ਬੰਦ ਕਰ ਦਿੱਤਾ ਸੀ, ਠੀਕ ਹੈ ਜੀ।
ਹੂੰ
ਬੜੀ ਕਾਹਲੀ ਨਾਲ ਬੰਦ ਕੀਤਾ, ਉਹ ਫਲਾਨੀ ਨਾਲ ਜਥੇਬੰਦੀ ਆ ਕੇ ਬਹਿ ਜੇ, ਧਮਕੀ ਨਾਲ ਆ ਕੇ ਬਹਿ ਜੇ, ਸਾਨੂੰ ਨਹੀਂ ਪਤਾ ਕੀ ਗੱਟ ਮੀਟਿੰਗ ਹੋਈ ਹੈ, ਕੀ ਸੈਟਿੰਗ ਹੋਈ ਹੈ। ਸਾਨੂੰ ਉਹ ਤਾਂ ਪਟੇਲ ਸਾਹਿਬ ਨੇ ਦੱਸਿਆ ਵੀ ਪੰਜ ਉਹਨਾਂ ਨੇ ਮੁੰਡੇ ਰਖਾਏ ਆ, ਠੀਕ ਹੈ ਜੀ। ਕੋਈ ਹੋਰ ਵੀ ਗੱਲ ਮਾੜੀ ਮੋਟੀ ਕੀਤੀ ਆ, ਉਹ ਮੈਂ ਮੀਡੀਆ ਰਾਹੀਂ ਨਹੀਂ ਦੱਸ ਸਕਦਾ ਤੁਹਾਨੂੰ, ਠੀਕ ਹੈ ਜੀ, ਉਹ ਮੇਰੀ ਵੀ ਮਜਬੂਰੀ ਆ। ਸਾਡੇ ਕਿਸਾਨ ਭਰਾ ਵੈਸੇ ਤਾਂ ਉਹ ਤੇ ਪਰ ਉਹ ਹੁਣ ਉਹਨਾਂ ਦਾ ਗੁੰਡਿਆਂ ਦਾ ਸਾਥ ਦਿੰਦੇ ਆ, ਨਾਲ ਆ ਕੇ ਉਹਨਾਂ ਦੇ ਖੜਦੇ, ਉਹਨਾਂ ਵਾਸਤੇ ਗਲਤ ਆ ਗੱਲ। ਇੱਕ ਬਹਾਨਾ ਬਣਾ ਕੇ ਵੀ ਅਸੀਂ ਬੱਚਿਆਂ ਨੂੰ ਰੁਜ਼ਗਾਰ ਦਿੰਦੇ ਆ, ਫਲਾਨਾ ਦਿੰਦੇ, ਬੱਚਿਆਂ ਨੂੰ ਰੁਜ਼ਗਾਰ ਤਾਂ ਜਿਹੜਾ ਦਿੱਤਾ ਪਤਾ ਹੀ ਆ।
ਉਦੋਂ ਵੀ ਮੈਨੇਜਰ ਸਾਹਿਬ ਨੇ ਕਹਿ ਕੇ ਪਟੇਲ ਨੇ ਤੇ ਵੀ ਤੁਸੀਂ ਛੱਬੀ ਤਰੀਕ ਤੱਕ ਮੇਜਰ ਮੈਨੇਜਰ ਨੂੰ ਕਹਿੰਦਾ ਭਾਉ ਲਾਰਾ ਲਾ ਕੇ ਤੈਨੂੰ ਮਹੀਨੇ ਦੀ ਤਨਖਾਹ ਦੇਵਾਂਗੇ, ਤੇ ਅੱਜ ਤੱਕ ਉਹਨਾਂ ਨੂੰ ਕੁਛ ਨਹੀਂ ਦਿੱਤਾ।
ਹੂੰ
ਉਹ ਤਾਂ ਤੁਸੀਂ ਦੇਖੋ, ਸਮਾਂ ਪੈਣ ਦਿਓ, ਮੈਂ ਵਾਅਦਾ ਕਰਦਾ ਦੋ ਚਾਰਾਂ ਦਿਨਾਂ ਦੇ ਵਿੱਚ ਹੀ ਬੱਚੇ ਤਾਂ ਸਾਡੇ ਨਾਲ ਆ ਕੇ ਬੈਠਣਗੇ।
ਜੀ ਹੂੰ
ਸਾਡੇ ਆਪਦੇ ਬੱਚੇ, ਆਪਦੇ ਪਿੰਡਾਂ ਦੇ ਬੱਚੇ ਆ, ਕਿਹੜਾ ਬਗਾਨੇ ਆ।
ਜੀ ਜੀ
ਉਹਨਾਂ ਦੀ ਤਨਖਾਹ ਵੀ ਜਿਹੜੀ ਆ ਘੱਟੋ ਘੱਟ ਮਿਨੀਮਮ ਪ੍ਰਾਈਜ਼ ਆ ਜਿਹੜਾ ਜਿਹੜਾ ਡੀਸੀ ਸਾਹਿਬ ਦੇ ਆਰਡਰ ਦੇ ਵਿੱਚ, ਜਿਹੜੇ ਕਾਨੂੰਨ ਦੇ ਆਰਡਰਾਂ ਦੇ ਵਿੱਚ ਆਉਂਦਾ, ਘੱਟੋ ਘੱਟ ਸੋਲਾਂ ਤੋਂ ਲੈ ਕੇ ਅਠਾਰਾਂ ਹਜ਼ਾਰ ਰੁਪਏ ਤੋਂ ਤਨਖਾਹ ਸ਼ੁਰੂ ਹੁੰਦੀ ਹੈ ਜੀ ਉਹਨਾਂ ਦੀ।
ਹੂੰ ਹੂੰ ਹੂੰ
ਜੇ ਟੂਲ ਪਲਾਜ਼ਾ ਬੰਦ ਰਹਿੰਦਾ ਤੇ ਅੱਧੀ ਤਨਖਾਹ ਦੇਣੀ ਪੈਂਦੀ ਹੈ।
ਠੀਕ ਹੈ ਜੀ। ਅੱਛਾ ਜੀ, ਠੀਕ ਹੈ।
ਟੂਲ ਪਲਾਜ਼ਾ ਜਿੰਨਾ ਚਿਰ ਬੰਦ ਰਹਿੰਦਾ।
ਅੱਜ ਤੁਸੀਂ ਫੇਰ ਇਹਦਾ ਟੋਲ ਪਲਾਜ਼ਾ
ਅੱਜ ਜਿਹੜੀ ਤੁਸੀਂ ਜਿਹੜਾ ਕੁਐਸਚਨ ਕੀਤਾ, ਵੀਡੀਓ ਵੀ ਜ਼ਿਆਦਾ ਲੰਮੀ ਹੋਈ ਜਾਂਦੀ, ਮੈਂ ਤੁਹਾਨੂੰ ਥੋੜੇ ਚੰਦ ਸ਼ਬਦਾਂ ਦੇ ਵਿੱਚ ਦੱਸ ਦੇਵਾਂ।
ਹੂੰ
ਉਸ ਦਿਨ ਅਸੀਂ ਬੰਦ ਕੀਤਾ ਸੀ, ਉਸ ਦਿਨ ਸਾਡੀ ਮਜਬੂਰੀ ਇਹ ਸੀਗੀ, ਉਸ ਦਿਨ ਅਸੀਂ ਜਦੋਂ ਅਫਸਰਾਂ ਨਾਲ ਮੀਟਿੰਗ ਕੀਤੀ, ਦੋ ਦਿਨ ਬੰਦ ਰਿਹਾ।
ਹੂੰ
ਡੀਸੀ ਸਾਹਿਬ ਕਿਤੇ ਬਾਹਰ ਗਏ ਸੀਗੇ, ਉਹ ਕਹਿੰਦੇ ਵੀ ਡੀਸੀ ਸਾਹਿਬ ਤਾਂ ਦੋ ਤਿੰਨਾਂ ਚਾਰਾਂ ਦਿਨਾਂ ਨੂੰ ਆਉਣਗੇ। ਅਸੀਂ ਸਾਡੀ ਹੋਰ ਅਧਿਕਾਰੀ ਨਾਲ ਗੱਲ ਕਰਾ ਦਿਓ, ਪਰ ਗੱਲ ਤਾਂ ਕਰਾਓ ਜੇ ਜੇ ਡੀਸੀ ਸਾਹਿਬ ਉਹਨੂੰ ਆਰਡਰ ਦਿੰਦੇ ਆ ਤਾਂ ਸਾਡੇ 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 ਸਵਾਲਾਂ ਦਾ ਜਵਾਬ ਜੇ ਉਹ ਦੇਣਗੇ ਤਾਂ ਸਾਡੇ ਭਾਵੇਂ ਉਹ ਡੀਸੀ ਹੋਣਗੇ, ਉਹ ਪਾਵਰ ਲੈਣ।
ਹੂੰ ਜੀ ਹੂੰ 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 ਹੂੰ
ਚਲੋ ਉਹਨਾਂ ਨੇ ਏਡੀਸੀ ਨੂੰ ਦਿੱਤੀ। ਏਡੀਸੀ ਕਹਿੰਦਾ ਵੀ ਅਸੀਂ ਕਿਹਾ ਵੀ ਏਡੀਸੀ ਸਾਹਿਬ ਗੱਲ ਕਰਨ ਡੀਸੀ ਸਾਹਿਬ ਨਾਲ, ਵੀ ਜੇ ਉਹਨਾਂ ਦੇ ਕੁਛ ਪੱਲੇ ਹੀ ਹੈ ਨਹੀਂ, ਉਹਨਾਂ ਨੇ ਗੋਗਲੋਂ ਤੋਂ ਮਿੱਟੀ ਝਾੜ ਕੇ ਮੋੜਨਾ ਵੀ ਜੀ ਮੈਂ ਤਾਂ ਪ੍ਰਧਾਨ ਜੀ ਕੁਛ ਕਰ ਨਹੀਂ ਸਕਦਾ, ਫਿਰ ਸਾਡੀ ਦਿਹਾੜੀ ਕੁਛ ਹੀ ਮਾਰੋ, ਅਸੀਂ ਵੀ ਕੰਮ ਵਾਲੇ ਬੰਦੇ, ਸਾਡੇ ਵੀ ਛੋਟੇ ਛੋਟੇ ਬੱਚੇ ਆ।
ਜੀ ਹੂੰ ਹੂੰ ਜੀ ਹੂੰ ਹੂੰ ਹੂੰ
ਉਹ ਕਹਿੰਦੇ ਨਹੀਂ ਜੀ, ਉਹ ਕਰਨਗੇ ਤੁਹਾਡੇ ਨਾਲ ਪੂਰੀ ਗੱਲ। ਉਹਨਾਂ ਨੇ ਅੱਗੇ ਲੈ ਲਈ ਡੀਸੀ ਸਾਹਿਬ ਤੋਂ, ਤੁਹਾਡੇ ਡੀਸੀ ਸਾਹਿਬ ਉਹ ਹੀ ਹੋਣਗੇ ਉੱਥੇ।
ਹੂੰ ਹੂੰ ਜੀ।
ਸਾਨੂੰ ਉਹਨਾਂ ਨੇ ਕੋਈ ਬਹੁਤਾ ਰਾਹ ਜਿਹਾ ਨਹੀਂ ਪਾਇਆ, ਪ੍ਰਧਾਨ ਜੀ ਤੁਸੀਂ ਉਹਨਾਂ ਨੂੰ ਪੰਦਰਾਂ ਦਿਨ ਦੇ ਦਿਓ, ਉਹਨਾਂ ਨੂੰ ਫਲਾਨਾ ਦੇ ਦਿਓ, ਧਮਕਾ।
ਹੂੰ ਹੂੰ
ਸਾਡੀ ਮਜਬੂਰੀ ਇਹ ਬਣ ਗਈ ਵੀ ਜਿਹੜਾ ਜੰਤਰ ਮੰਤਰ ਤੇ ਸਰਦਾਰ ਜਗਜੀਤ ਸਿੰਘ ਦੀ ਅਗਵਾਈ ਦੇ ਵਿੱਚ ਡੱਲੇਵਾਲ ਦੀ ਦੇ ਗੈਰ ਰਾਜਨੀਤਿਕ ਮੋਰਚੇ ਦਾ ਜਿਹੜਾ ਸੀਗਾ, ਉੱਥੇ ਮਹਾਪੰਚਾਇਤ ਸੀ, ਬਹੁਤ ਵੱਡੀ ਰੈਲੀ ਸੀਗੀ, ਜਿਹੜਾ ਟਰੰਪ ਦੇ ਨਾਲ ਇਹਨਾਂ ਨੇ ਸਮਝੌਤਾ ਕੀਤਾ ਆ, ਜਿਹੜੇ ਵਪਾਰਾਂ ਵਪੂਰਾਂ ਦਾ, ਸਾਰੀਆਂ ਫਸਲਾਂ ਫਸਲਾਂ ਦਾ, ਜੋ ਵੀ ਲਟਰਮ ਪਟਰਮ ਦਾ ਸਾਰੀ ਦੁਨੀਆ ਨੂੰ ਪਤਾ, ਮੇਰੇ ਦੱਸਣ ਨਾਲ ਕੋਈ ਜ਼ਿਆਦਾ ਨਹੀਂ, ਮੈਂ ਤੁਹਾਨੂੰ ਹਿੰਟ ਦੇ ਦਿੱਤਾ, ਠੀਕ ਹੈ ਜੀ।
ਹਾਂ ਹੂੰ ਹਾਂਜੀ ਜੀ ਹੂੰ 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 ਜੀ।
ਉਹ ਅਸੀਂ ਸਮਝੌਤਾ ਵਾਪਸ ਲੈਣ ਵਾਸਤੇ ਵੀ ਇਹਦੇ ਵਿੱਚੋਂ ਸਾਰੀਆਂ ਚੀਜ਼ਾਂ ਬਾਹਰ ਰੱਖੀਆਂ ਜਾਣ, ਡੇਅਰੀ ਫਾਰਮ ਬਾਹਰ ਰੱਖਿਆ ਜਾਵੇ, ਪੋਲਟਰੀ ਫਾਰਮ ਬਾਹਰ ਰੱਖਿਆ ਜਾਵੇ, ਕਿਸਾਨ ਬਾਹਰ ਰੱਖਿਆ ਜਾਵੇ, ਕਿਸਾਨ ਦੀ ਫਸਲ ਬਾਹਰ ਰੱਖੀ ਜਾਵੇ, ਤੇ ਆਪਦੇ ਸਮਝੌਤੇ ਕਰੀ ਜਾਣ।
ਹੂੰ ਹੂੰ ਹੂੰ
ਜਿਹੜਾ ਕੁਛ ਕਰਨਾ ਇਹਨਾਂ ਨੇ ਪਤਾ ਹੀ ਆ, ਜਿਹੜੀ ਇਹ ਚੋਰ ਕੁੱਤੀ ਰਲੀ ਆ ਉਹ ਸਾਰੀ ਦੁਨੀਆ ਨੂੰ ਪਤਾ, ਉਹ ਮੇਰੇ ਵੱਲ ਦੱਸਣ ਦੀ ਲੋੜ ਨਹੀਂ, ਠੀਕ ਆ।
ਹੂੰ ਹੂੰ ਜੀ।
ਜੋ ਮਰਜ਼ੀ ਆਪਦਾ ਜਿਵੇਂ ਮਰਜ਼ੀ ਗਿੱਧਾ ਪਾਈ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਕਿਸਾਨਾਂ ਨੂੰ ਇਹ ਚੋਂ ਬਾਹਰ ਰੱਖਿਆ ਜਾਵੇ, ਠੀਕ ਹੈ ਜੀ।
ਹੂੰ
ਕਿਸਾਨ, ਮਜ਼ਦੂਰ, ਜੋ ਵੀ ਵਪਾਰੀ ਵਰਗਾ, ਜੋ ਵੀ ਸਾਡੇ ਰੇਹੜੀ ਵਾਲੇ ਛੋਟਾ ਭਰਾ, ਸਾਰਿਆਂ ਨੂੰ ਬਾਹਰ ਰੱਖਿਆ ਜਾਵੇ, ਠੀਕ ਹੈ ਜੀ।
ਹੂੰ ਹੂੰ
ਇਸ ਕਰਕੇ ਅਸੀਂ ਆਖਿਆ ਵੀ ਸਾਡਾ ਪੱਚੀ ਤਰੀਕ ਦਾ ਪ੍ਰੋਗਰਾਮ ਫਿੱਕਾ ਨਾ ਪੈ ਜੇ, ਛੋਟਾ ਨਾ ਪੈ ਜੇ, ਉੱਥੇ ਇਕੱਠ ਨਾ ਘੱਟ ਜੇ।
ਹੂੰ ਹੂੰ
ਇਸ ਕਰਕੇ ਉਹਨਾਂ ਨੇ ਪੰਦਰਾਂ ਦਿਨ ਦਾ ਟਾਈਮ ਮੰਗਿਆ ਸੀ। ਅਸੀਂ ਕਿਹਾ ਪੰਦਰਾਂ ਦਿਨ ਟੂਲ ਪਲਾਜ਼ਾ ਡੀਸੀ ਸਾਹਿਬ ਬੰਦ ਕਰ ਦਿਓ, ਠੀਕ ਹੈ ਜੀ।
ਹੂੰ ਹੂੰ ਜੀ।
ਫੇਰ ਤੁਸੀਂ ਜਿੱਦੇ ਇਹ ਸਮਾਨ ਸਿੱਟਣ ਲੱਗ ਗਿਆ, ਉਹ ਕਹਿੰਦੇ ਪੁਲ ਬਣਾਊਗਾ, ਜਿੱਦੇ ਉਹਨਾਂ ਨੇ ਸਮਾਨ ਸਿੱਟਤਾ, ਪੁਲ ਬਣਾਉਣ ਲੱਗ ਗਿਆ, ਸਾਨੂੰ ਪਤਾ ਲੱਗ ਜੂ ਇਹ ਬਣਾਉਣ ਲੱਗ ਗਿਆ, ਤੇ ਫਿਰ ਤੁਸੀਂ ਚਲਾ ਦਿਓ ਜੀ।
ਜੀ ਹੂੰ ਜੀ ਜੀ
ਉਹਨਾਂ ਨੇ ਕਿਸੇ ਗੱਲ ਤੇ ਨਹੀਂ ਆਏਗੇ, ਉਂਗਲੋਂ ਨੂੰ ਮਿੱਟੀ ਝਾੜਦੇ ਰਹੇ।
ਜੀ
ਅਸੀਂ ਕਿਹਾ ਵੀ ਅਸੀਂ ਹਫ਼ਤੇ ਦਾ ਟਾਈਮ ਦਿੰਨੇ ਆ, ਪੱਚੀ ਤਰੀਕ ਨੂੰ ਸਾਡੀ ਉੱਥੇ ਰੈਲੀ ਆ, ਚੌਵੀ ਨੂੰ ਅਸੀਂ ਟ੍ਰੇਨਾਂ ਤੇ ਜਾਣਾ, ਛੱਬੀ ਨੂੰ ਬੰਦੇ ਥੱਕੇ ਤੁੱਕੇ ਹੋਣਗੇ, ਕਈ ਵਾਰੀ ਹਨੇਰਾ ਸਵੇਰਾ ਹੋ ਜਾਂਦਾ, ਬੰਦੇ ਰਹਿ ਜਾਂਦੇ, ਛੱਬੀ ਨੂੰ ਸ਼ਾਮ ਨੂੰ ਵਾਪਸ ਪਹੁੰਚਣਗੇ।
ਹਾਂ ਜੀ ਹਾਂ ਹੂੰ ਜੀ
ਪਹਿਲਾਂ ਸਾਡੀ ਜਥੇਬੰਦੀ ਛੱਬੀ ਦਾ ਪ੍ਰੋਗਰਾਮ, ਸਤਾਈ ਦਾ ਫਿਰ ਅਸੀਂ ਏਜੰਡਾ ਰੱਖਿਆ ਸੀਗਾ, ਅੱਜ ਸਤਾਈ ਤਰੀਕ ਆ, ਠੀਕ ਹੈ ਜੀ।
ਹਾਂ ਜੀ ਹਾਂਜੀ
ਸਤਾਈ ਨੂੰ ਹੁਣ ਇਹਨੂੰ ਅਸੀਂ ਬੰਦ ਇਸ ਕਰਕੇ ਕੀਤਾ ਵੀ ਇਹ ਤੁਸੀਂ ਦੱਸੋ, ਪਹਿਲੀ ਗੱਲ ਤਾਂ ਪੁਲ ਦਾ ਰੌਲਾ ਤਾਂ ਸਾਰੇ ਹੀ ਪਾਈ ਜਾਂਦੇ, ਵਿੱਚੇ ਮੈਂ ਪਾਈ ਜਾਂਦਾ ਜੀ, ਠੀਕ ਹੈ ਜੀ।
ਜੀ।
ਪੁਲ ਨੂੰ ਤੁਸੀਂ ਛੱਡੋ ਵੀ ਕੋਈ ਵੀ ਟੂਲ ਰੋਡ ਦੇ ਉੱਤੇ ਜਿਹੜਾ ਟੂਲ ਰੋਡ ਸੜਕ ਆ ਉਹਦੇ ਉੱਤੇ ਟੂਲ ਪਲਾਜ਼ਾ ਲੱਗ ਹੀ ਨਹੀਂ ਸਕਦਾ। ਮੈਨੂੰ ਕੋਈ ਬੰਦਾ ਡੀਸੀ ਸਾਹਿਬ ਲਿਖ ਕੇ ਲਿਖਤੀ ਦੇ ਦੇਣ ਵੀ ਮੈਂ ਜ਼ਿੰਮੇਵਾਰੀ ਲੈਣਾ, ਮੇਰੇ ਸਾਈਨ ਆ ਵੀ ਟੂਲ ਪਲਾਜ਼ੇ ਤੇ ਲੱਗਦਾ, ਠੀਕ ਹੈ ਜੀ।
ਹੂੰ ਹੂੰ ਹੂੰ
ਡੀਸੀ ਸਾਹਿਬ ਦੇ ਦੇਣ, ਐਸਐਸਪੀ ਸਾਹਿਬ ਦੇ ਦੇਣ, ਕੋਈ ਅਧਿਕਾਰੀ ਦੇ ਦੇ, ਕੋਈ ਇਹਨਾਂ ਦਾ ਐਮਪੀ ਦੇ ਦੇ, ਮੁੱਖ ਮੰਤਰੀ ਦੇ ਦੇ।
ਹਾਂ ਅੱਛਾ, ਇਹ ਅੱਛਾ ਜੀ, ਦਰਸ਼ਕਾਂ ਨੂੰ ਇਹ ਗੱਲ ਇਹ ਕਲੀਅਰ ਕਰੋ ਵੀ ਇਹ ਸੜਕ ਤੇ ਕਿਉਂ ਨਹੀਂ ਲੱਗ ਸਕਦਾ?
ਕਿਉਂ ਨਹੀਂ ਲੱਗ ਸਕਦਾ? ਟੂ ਰੋਡ ਦੇ ਉੱਤੇ ਲੱਗ ਨਹੀਂ ਸਕਦਾ। ਕੋਈ ਇਹਨਾਂ ਕੋਲੇ ਹੈਡਰਾ, ਇੱਕ ਤਾਂ ਹੈਡਰਾ ਹੁੰਦਾ ਇੱਥੇ ਖੜਾ, ਇੱਕ ਜੀ ਅੱਗ ਬੁਝਾਉਣ ਵਾਲੀ ਹੁੰਦੀ ਆ, ਫਾਇਰ ਗੇਟ, ਠੀਕ ਆ ਜੀ।
ਹੂੰ। ਹਾਂਜੀ। ਜੀ।
ਹਸਪਤਾਲ ਦਾ ਵੀ ਇੰਤਜ਼ਾਮ ਹੁੰਦਾ, ਠੀਕ ਆ ਜੀ।
ਹੂੰ।
ਤੇ ਸੜਕ ਦੇ ਉੱਤੇ ਕੋਈ ਪਾਣੀ ਨਹੀਂ ਹੋਈ ਹੋਣਾ ਚਾਹੀਦਾ, ਸੜਕ ਫੋਰ ਲਾਈਨ ਚਾਹੀਦੀ ਆ, ਠੀਕ ਆ ਜੀ।
ਹੂੰ। ਜੀ।
ਜਿਹੜੇ ਪਾਸੇ ਝਾੜ ਬੂਟ ਆ, ਕਿਸੇ ਪਾਸੋਂ ਕੁੱਤਾ ਨਿਕਲ ਆਉਂਦਾ, ਕਿਸੇ ਪਾਸੋਂ ਢੱਠਾ ਨਿਕਲ ਆਉਂਦਾ, ਕਿਸੇ ਪਾਸੋਂ ਮੱਝ ਨਿਕਲ ਆਉਂਦੀ, ਕਿਸੇ ਪਾਸੋਂ ਗਾਂ ਨਿਕਲ ਆਉਂਦੀ ਹੈ।
ਹੂੰ। ਜੀ। ਜੀ।
ਕਿਹੜੀਆਂ ਕਿਹੜੀਆਂ ਗਣਾਵਾਂ ਇਹ ਚ ਅੱਠ ਨੌ ਸ਼ਰਤਾਂ, ਉਹ ਕੋਈ ਵੀ ਨਹੀਂ ਇਹ ਪੂਰੀਆਂ ਕਰਦਾ। ਸੜਕ ਦੇ ਉੱਪਰ ਪਾਣੀ ਖੜਾ, ਜਿੱਥੇ ਖੁਦ ਬੈਠੇ ਉੱਥੇ ਪਾਣੀ ਖੜਾ, ਉੱਥੇ ਨਿਕਾਸੀ ਦਾ ਕੋਈ ਹੈ ਨਹੀਂਗਾ, ਸਿਸਟਮ ਹੈ ਨਹੀਂਗਾ, ਠੀਕ ਆ ਜੀ।
ਜੀ। ਜੀ।
ਫਿਰ ਕੋਈ ਇਹਨਾਂ ਨੇ ਬੋਰਡ ਨਹੀਂ ਲਾਇਆ ਵੀ ਪੁਲ ਦੇ ਉੱਤੇ ਕੋਈ ਬੋਰਡ ਹੀ ਲਾਇਆ ਵੀ ਖਤਰਾ ਭਾਈ, ਜਾਂ ਥੋੜ੍ਹਾ ਜਿਹਾ ਹੌਲੀ ਚੱਲੋ ਜਾਂ ਆਹ ਗੱਲਬਾਤ ਆ, ਕੁਛ ਨਹੀਂ ਲਾਇਆ ਗਾ, ਕਿਉਂਕਿ ਉਹ ਲਾਉਂਦੇ ਤਾਂ ਆਪਦੀ ਚੋਰੀ ਫੜੀ ਦੀ ਆ।
ਹੂੰ।
ਕੋਈ ਇਹਨਾਂ ਨੇ ਇੱਕ ਸੜਕ ਦੀ ਸਫਾਈ ਨਹੀਂ ਕਰਾਈ, ਪਾਸੇ ਝਾੜ ਬੂਟ ਆ, ਪਤਾ ਹੀ ਨਹੀਂ ਕਦੋਂ ਕਿਸੇ ਡੰਗਰ ਨੇ, ਪਸ਼ੂ ਨੇ, ਗਾਂ ਅਵਾਰਾ ਪਸ਼ੂ ਨੇ, ਢੱਟੇ ਗਾਂ ਨੇ, ਗਾਂ ਵੱਛੇ ਨੇ ਨਿਕਲ ਆਉਣਾ ਤੇ ਕਦੋਂ ਕਿਸੇ ਦੀ ਮੌਤ ਇੱਕ ਮਿੰਟ ਦੇ ਵਿੱਚ ਅਚਾਨਕ ਅਲਵਿਦਾ ਕਹਿ ਜਾਣਾ ਇਸ ਦੁਨੀਆ ਨੂੰ, ਕੋਈ ਪਤਾ ਨਹੀਂ ਇਸ ਗੱਲ ਦਾ ਕਿਸੇ ਨੂੰ, ਠੀਕ ਆ ਜੀ।
ਹੂੰ, ਜੀ। ਹੂੰ।
ਤੁਸੀਂ ਸਾਰਾ ਕੁਝ ਦੇਖਦੇ ਹੀ ਹੋ ਪੱਤਰਕਾਰ ਸਾਹਿਬ, ਠੀਕ ਆ ਜੀ।
ਜੀ।
ਇੱਕ ਸੜਕ ਦੇਖੋ ਤੁਸੀਂ, ਦੂਜੀ ਗੱਲ ਇਹ, ਦੂਜੇ ਪੁਆਇੰਟ ਤੇ ਮੈਂ ਆਉਣਾ। ਬਠਿੰਡਾ ਰੋਡ ਇੱਧਰ ਡੂਡਾ ਰੋਡ ਹੈ ਜੀ, ਘੱਟੋ ਘੱਟ ਪੰਜਾਹ ਪਚਵੰਜਾ ਕਿਲੋਮੀਟਰ ਆ ਬਠਿੰਡਾ ਮੁਕਤਸਰ ਤੋਂ, ਪੰਜਾਹ ਹੀ ਲਾ ਲਓ ਤੁਸੀਂ, ਠੀਕ ਆ ਜੀ।
ਜੀ। ਜੀ। ਜੀ।
ਉੱਥੇ ਕੋਈ ਟੂਲ ਪਲਾਜ਼ਾ ਨਹੀਂ। ਮਲੋਟ ਰੋਡ ਲਾ ਲਓ, ਐਡਾ ਵਧੀਆ ਬਣ ਗਿਆ ਡੂਡਾ ਰੋਡ ਆ, ਉੱਥੇ ਕੋਈ ਟੂਲ ਪਲਾਜ਼ਾ ਨਹੀਂ।
ਹੂੰ। ਹੂੰ।
ਗੁਰੂ ਆਸਾ ਰੋਡ ਇਹਦੇ ਬਰਾਬਰ ਦਾ ਰੋਡ ਆ, ਉੱਥੇ ਕੋਈ ਟੂਲ ਪਲਾਜ਼ਾ ਨਹੀਂ।
ਜੀ।
ਜਲਾਲਾਬਾਦ ਰੋਡ ਆ, ਇਹਦੇ ਬਰਾਬਰ ਦਾ ਰੋਡ ਆ, ਇਹ ਤੋਂ ਕੋਈ ਵੱਡਾ ਹੀ ਹੋਊਗਾ ਦਸ ਫੁੱਟ, ਉੱਥੇ ਕੋਈ ਟੂਲ ਪਲਾਜ਼ਾ ਨਹੀਂ, ਠੀਕ ਆ ਜੀ।
ਹੂੰ। ਜੀ। ਜੀ।
ਕਿਹੜੇ ਕਿਹੜੇ ਮੈਂ ਰੋਡ ਗਿਣਾਵਾਂ ਵੀ ਪੰਜ ਸੱਤ ਰੋਡ ਜਿੰਨੇ ਵੀ ਮੁਕਤਸਰ ਦੇ ਵਿੱਚੋਂ ਨਿਕਲਦੇ ਆ, ਉਹਨਾਂ ਤੇ ਕਿਸੇ ਤੇ ਟੂਲ ਪਲਾਜ਼ਾ ਨਹੀਂ।
ਹੂੰ।
ਤੇ ਇਹ ਇਹ ਬਸ ਇੱਕ ਮੁਕਤਸਰ ਵਾਲਿਆਂ ਨੂੰ ਲੁੱਟਣ ਦਾ ਹੀ ਇਹਨਾਂ ਨੇ ਬਸ ਸਾਧਨ ਭਾਲਿਆ ਵੀ ਦੁਨੀਆ ਨੂੰ ਲੁੱਟੀ ਜਾਓ, ਰੁਪਈਆ ਛੇ ਸੱਤ ਲੱਖ ਇਕੱਠਾ ਕਰ ਲਓ, ਠੀਕ ਆ।
ਜੀ। ਹੂੰ।
ਤੇ ਬਸ ਕੁਛ ਅਫਸਰਾਂ ਦੀ ਜੇਬਾਂ 'ਚ, ਕੁਛ ਜਿਹੜੇ ਐਮ ਐਲ ਏ ਐਮ ਪੀ ਆ ਉਹਨਾਂ ਦੀਆਂ ਜੇਬਾਂ 'ਚ, ਕੁਛ ਜਿਹੜਾ ਕੋਈ ਚਾਲੀ ਪੰਜਾਹ ਹਜ਼ਾਰ ਬਚ ਜਾਂਦਾ ਤੇ ਇਹ ਬਾਂਦਰ ਵੰਡ ਇਹ ਕਰ ਲੈਂਦੇ ਆ, ਜਿਹੜਾ ਟੂਲ ਪਲਾਜ਼ਾ ਵਾਲਾ ਪਟੇਲ ਬੈਠਾ।
ਜੀ। ਜੀ।
ਇਹ ਤੋਂ ਪਹਿਲਾਂ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਜੀ ਭਾਨ ਲੈ ਕੇ ਗਿਆ ਸੀ ਗੁਰਦੁਆਰੇ ਵਾਸਤੇ, ਜਿਹੜੀ ਭਾਨ ਹੋ ਜਾਂਦੀ ਨੀ ਇਕੱਠੇ ਗੁਰੂ ਘਰ ਮੱਥਾ ਟੇਕਦੇ, ਸੁਬਾਹ ਲੋਕ ਆਉਂਦੇ, ਕੋਈ ਢੇਲੀ ਟੇਕਦਾ, ਕੋਈ ਠਿਆਨੀ ਚਵਾਨੀ, ਜੋ ਵੀ ਰੁਪਈਆ ਜੋ ਵੀ ਹੁੰਦਾ ਅਗਲੇ ਦੇ ਕੋਲੇ ਹਨਾ, ਜਿੰਨੀ ਕੁ ਅਗਲੇ ਦੀ ਸ਼ਰਧਾ ਹੁੰਦੀ ਹੈ।
ਜੀ। ਹੂੰ। ਹੂੰ ਹੂੰ। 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 ਜੀ।
ਉਹ ਮੈਂ ਜੀ ਇਹ ਭਾਨ ਦੇ ਕੇ ਗਿਆ ਸੀਗਾ, ਇਹ ਕਹਿੰਦੇ ਸੀ ਪੈਸੇ ਹਫ਼ਤੇ ਨੂੰ ਮਿਲਣਗੇ। ਉਸ ਟਾਈਮ ਮੈਂ ਪੁੱਛਿਆ ਵੀ ਮੈਂ ਜੀ ਪਟੇਲ ਸਾਹਿਬ ਕਲੈਕਸ਼ਨ ਕਿੰਨੀ ਹੁੰਦੀ ਹੈ ਤੁਹਾਨੂੰ?
ਹੂੰ।
ਇਹ ਕਹਿੰਦੇ ਜੀ ਸੰਗਰਾਂਦ ਨੂੰ ਛੱਡ ਕੇ, ਮੱਸਿਆ ਨੂੰ ਛੱਡ ਕੇ ਚਾਰ ਲੱਖ ਰੁਪਏ ਦੀ ਕਲੈਕਸ਼ਨ ਹੋ ਜਾਂਦੀ ਸਾਨੂੰ ਚੌਵੀ ਘੰਟਿਆਂ ਦੀ।
ਹੂੰ। ਅੱਛਾ ਜੀ।
ਅੱਜ ਤੋਂ ਵੇਖ ਲਓ ਵੀ ਬਾਈ ਤੇ ਅੱਜ ਪੱਚੀ ਹੈਗਾ, ਤਿੰਨ ਸਾਲ ਪਹਿਲਾਂ ਦੀ ਗੱਲ।
ਠੀਕ ਹੈ। ਜੀ।
ਮੈਂ ਝੂਠ ਮਾਰ ਕੇ ਮੈਂ ਕੁਛ ਲੈਣਾ ਨਹੀਂਗਾ, ਨਾ ਮੈਂ ਕੁਛ ਲੋਕਾਂ ਨੂੰ ਦੇਣਾ।
ਹੂੰ।
ਤੇ ਮੈਂ ਇਹ ਕਹਿੰਦਾ ਵੀ ਅੱਜ ਘੱਟੋ ਘੱਟ ਵੀ ਬੰਦਾ ਚੌਵੀ ਘੰਟੇ ਬਹਿ ਜੇ, ਸੰਗਰਾਂਦ ਮੱਸਿਆ ਨੂੰ ਛੱਡ ਕੇ ਪੰਜ ਲੱਖ ਦੀ ਕਲੈਕਸ਼ਨ ਡੇਲੀ ਹੁੰਦੀ ਹੋਊਗੀ, ਆਪੋ ਮੰਨੇ ਪੰਜ ਲੱਖ ਦੀ ਡੇਲੀ ਹੁੰਦੀ ਹੈ।
ਹੂੰ। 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 ਹੂੰ।
ਜਿਹੜਾ ਮੱਸਿਆ ਸੰਗਰਾਂਦ ਆ ਗਈ ਉਹਦੇ ਤਾਂ ਅੱਠ ਨੌ ਨੌ ਲੱਖ ਤੱਕ ਪਹੁੰਚ ਜਾਂਦੀ, ਕਿਉਂਕਿ ਸਾਡੇ ਜਿਹੜੇ ਸਿੱਖ ਧਰਮ ਦੇ ਵਿੱਚ ਬਹੁਤ ਜ਼ਿਆਦਾ ਸ਼ਰਧਾ ਹੈਗੀ ਗੁਰੂ ਪਰਮਾਤਮਾ ਦੇ ਨਾਲ।
ਹੂੰ। ਹੂੰ। ਹੂੰ।
ਮੱਸਿਆ ਦੇ ਉੱਤੇ ਲੋਕ ਅੰਮ੍ਰਿਤਸਰ ਜਾਂਦੇ ਆ, ਦਰਬਾਰ ਸਾਹਿਬ ਜਾਂਦੇ ਆ, ਸ੍ਰੀ ਗੁਰੂ ਰਾਮਦਾਸ ਜੀ ਦੇ ਦਰਬਾਰ 'ਚ, ਤੇ ਸੰਗਰਾਂਦ ਤੇ ਜਾਂਦੇ ਆ।
ਹੂੰ।
ਠੀਕ ਹੈ ਜੀ।
ਜੀ।
ਇਹ ਗੱਲ ਆ, ਮੈਂ ਸਪਸ਼ਟ ਫੇਰ ਕਰਤਾ ਤੁਹਾਨੂੰ ਕਰਦੇ ਮੈਂ ਇੱਕੋ ਲਫ਼ਜ਼ ਦੇ ਵਿੱਚ ਵੀ ਕੋਈ ਬੰਦਾ ਬਾਂਹ ਖੜੀ ਕਰਦੇ ਵੀ ਸਿੱਧੂਪੁਰ ਨੇ ਪੈਸੇ ਲਏ ਆ, ਜਿਹੜੇ ਗੁਰੂ ਗੁਰੂ ਘਰ ਕਹਿੰਦੇ ਅਸੀਂ ਬੱਚੇ ਲੈ ਕੇ ਚੜ੍ਹਦੇ ਆ ਤੇ ਸਾਡੇ ਕਿਸੇ ਵੀ ਬੰਦੇ ਨੇ ਕੋਈ ਪੈਸਾ ਲਿਆ ਜਾਂ ਕੋਈ ਗੱਲਬਾਤ ਕੋਈ ਮਿਲੀ ਭੁਗਤਾ, ਅਸੀਂ ਇਹ ਜ਼ਰੂਰ ਹੋਇਆ ਇਹਨਾਂ ਨੇ ਦੋ ਪਿੰਡ ਫ੍ਰੀ ਨਹੀਂ ਕੀਤੇ, ਜਿਵੇਂ ਇਹਨਾਂ ਨੇ ਵੀ ਗੰਨਾ ਨਹੀਂ ਦਿੱਤਾ ਤੇ ਭੇਲੀ ਦਿੱਤੀ ਆ।
ਜੀ। ਹੂੰ
ਦਸ ਕਿਲੋਮੀਟਰ ਦਾ ਏਰੀਆ ਸਾਰਾ ਫ੍ਰੀ ਕੀਤਾ ਸੀ।
ਹੂੰ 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 ਹੂੰ
ਉਹਦੇ ਵਿੱਚ ਮੈਨੂੰ ਲੱਗਦਾ ਵੀ ਦਸ ਕਿਲੋਮੀਟਰ ਦਾ ਏਰੀਆ ਤੁਸੀਂ ਟੂਲ ਤੋਂ ਲਾ ਕੇ ਜਦੋਂ ਐ ਘੁੰਮੋਗੇ ਚਾਰ ਚਫੇਰਾ, ਠੀਕ ਆ ਜੀ, ਤੇ ਮੈਨੂੰ ਲੱਗਦਾ ਘੱਟੋ ਘੱਟ ਪੰਦਰਾਂ ਵੀਹ ਪਿੰਡ ਫ੍ਰੀ ਹੋਏ ਆ ਜੀ ਉਹਦੇ 'ਚ, ਜਿਹੜੇ ਪਹਿਲਾਂ ਨਹੀਂ ਸੀਗੇ, ਘੱਟੋ ਘੱਟ ਪੰਦਰਾਂ ਪਿੰਡ ਹੋਰ ਫ੍ਰੀ ਹੋਏ, ਦੋ ਪਿੰਡ ਨਹੀਂ ਇਹਨਾਂ ਨੇ ਫ੍ਰੀ ਕੀਤੇ।
ਹੂੰ ਹੂੰ ਠੀਕ ਹੈ ਜੀ। ਹੂੰ ਠੀਕ ਹੈ ਜੀ।
ਇੰਨੀ ਗੱਲਬਾਤ ਆ ਜੀ ਸਾਰੀ। ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।